ਹਾਂਜੀ ਬਾਈ, ਧਰਨੇ ਤੇ ਆ ਗਏ ਸੀਗੇ ਜੋਧਾਂ, ਆਪਣੇ ਇੱਥੇ ਮੰਡੀ ਲੱਗਿਆ ਹੋਇਆ। ਕਰੋ ਚੈੱਕ ਮਿੱਤਰੋ, ਇੱਧਰ ਆਏ ਹੋਏ ਸੀਗੇ, ਬਹੁਤ ਇਕੱਠ ਆ ਬਾਈ, ਸਾਰਾ ਭਰਿਆ ਪਿਆ ਬਾਈ, ਕਰੋ ਚੈੱਕ। ਤੇ ਅੱਗੇ ਅੱਗੇ ਦੇਖੋ। ਕਿਵੇਂ ਹੋ?
ਆ ਜਾ ਵੀਰੇ, ਪੱਕੀ ਮੇਰੀ ਆ।
ਲੈ ਬਣਾ ਦਿੰਦੇ ਆ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਮਿੱਤਰੋ, ਆਪਣੇ ਦੂਰੇ ਆਰੇ ਵਾਲੇ ਪਾਸੇ ਵੀ ਭਰਿਆ ਪਿਆ ਬਾਈ, ਕਰੋ ਚੈੱਕ ਮਿੱਤਰੋ, ਇੱਧਰ ਵੀ ਸਾਰੇ। ਕਰੋ ਚੈੱਕ ਮਿੱਤਰੋ, ਰਸ਼ ਪੂਰਾ ਹੋਇਆ ਪਿਆ। ਇੱਧਰ ਵੀ ਕਰੋ ਚੈੱਕ ਮਿੱਤਰੋ, ਟਰੈਕਟਰ ਟਰੂਟਰ ਆਈ ਜਾਂਦੇ ਆ। ਦੇਖੋ ਬਾਈ, ਪੂਰਾ ਫੁੱਲ ਹੋਇਆ ਪਿਆ ਕੰਮ। ਇੱਧਰ ਪਿੱਛੇ ਬਾਈ ਮੰਡੀ ਆ ਦੂਰੇ ਪਾਸੇ, ਤੇ ਉੱਧਰ ਪੁਲਿਸ ਲੱਗੀ ਹੋਈ ਆ, ਉੱਧਰ ਕਰੋ ਚੈੱਕ। ਦੇਖੋ ਬਾਈ, ਕਰੋ ਚੈੱਕ ਮਿੱਤਰੋ, ਤੇ ਜੁੜੇ ਰਹੋ ਵਲੌਗ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਅੱਗੇ। ਕਰੋ ਚੈੱਕ ਮਿੱਤਰੋ, ਕਿੰਨਾ ਇਕੱਠ ਆ ਬਾਈ, ਮੰਡੀ ਫੁੱਲ ਕੀਤੀ ਪਈ ਆ। ਕਰੋ ਚੈੱਕ, ਕਰੋ ਚੈੱਕ ਮਿੱਤਰੋ, ਰਸ਼ ਬਹੁਤ ਆ। ਇੱਧਰ ਖਾਣ ਪੀਣ ਦਾ ਸਾਰਾ ਰੱਖਿਆ ਆ, ਆਈ ਜਾਂਦੇ ਆ ਬਾਈ ਲੋਕ, ਟਰਾਲੇ ਭਰ ਭਰ ਆਉਂਦੇ ਆ। ਕਰੋ ਚੈੱਕ ਉੱਧਰ। ਉੱਧਰ ਟੈਂਪੂ ਅੱਡਾ ਜੀ ਚ ਉਹ ਸਾਰੇ ਜਣੇ ਬੈਠੇ ਨੇ। ਕਰੋ ਚੈੱਕ ਇੱਧਰ ਮਿੱਤਰੋ, ਬਹੁਤ ਇਕੱਠ ਆ। ਕਰੋ ਚੈੱਕ ਮਿੱਤਰੋ, ਆਈ ਜਾਂਦੇ ਟਰੈਕਟਰ ਤੇ ਬਾਈ, ਇਕੱਠ ਵੱਧਦਾ ਹੀ ਜਾਂਦਾ। ਉੱਧਰ ਦੇਖੋ ਪੂਰਾ ਰਸ਼।
ਹੁਣ ਮੈਂ ਬੇਨਤੀ ਕਰਾਂ ਪੀਆਰ ਪਾਂਡੀਅਨ ਜੀ, ਤਾਮਿਲਨਾਡੂ ਤੋਂ ਕਿਸਾਨ ਆਗੂ ਪੀਆਰ ਪਾਂਡੀਅਨ ਜੀ ਉਹ ਆਉਣਗੇ ਤੇ ਉਹਨਾਂ ਤੋਂ ਬਾਅਦ ਹਰਿਕੇਸ਼ ਕਾਬਰਚਾ ਖਟਕੜ ਕਲਾਂ ਟੋਲ ਪਲਾਜ਼ਾ ਕਮੇਟੀ ਤੋਂ ਨੇ, ਉਹ ਨੇੜੇ ਰਹਿਣ।
ਕਰੋ ਚੈੱਕ ਮਿੱਤਰੋ, ਟਰੈਕਟਰ ਆਏ ਹੋਏ।
ਆਓ ਜੀ ਪੀਆਰ ਪਾਂਡੀਅਨ ਜੀ।
ਬਹੁਤ ਇਕੱਠ ਆ ਬਾਈ, ਕਰੋ ਚੈੱਕ।
I extend greetings and
ਹਜ਼ਾਰਾਂ ਚ ਆ ਬਾਈ, ਹਜ਼ਾਰਾਂ ਚ।
respects on behalf of Tamil Nadu to Mr. Jagjit Singh Dallewal, the National Coordinator of the Samyukta Kisan Morcha Non-Political, and to all the leaders and farmers. The central government refuses to respect the nationwide protest by farmers.
ਕਰੋ ਚੈੱਕ ਮਿੱਤਰੋ, ਲੋਕ ਦੂਰੋਂ ਦੂਰੋਂ ਆਏ ਹੋਏ ਆ ਬਾਈ।
It conducted three rounds of talks but has not taken steps to enact a law against minimum support.
ਚਲੋ ਬਾਈ, ਜੁੜੇ ਰਹੋ vlog ਦੇ ਵਿੱਚ ਤੇ ਮਿਲਦੇ ਆ ਬਾਅਦ ਚ।
Shortage of food is world, not of cars, vehicles or machines. Yet governments are proceeding with actions to hand over food producing lands to corporates. This cannot be allowed. Agricultural land must be protected. Farmers demand profitable prices for their produce and proper market facility. We are protesting in the interest of the nation. If the Modi government
ਕਰੋ ਚੈੱਕ ਮਿੱਤਰੋ, ਇੱਧਰ ਲੱਗੇ ਹੋਏ ਸੀਗੇ ਲੰਗਰ ਲਾਉਣ ਤੇ ਬਾਈ ਜਲ ਜੀਰੇ ਦਾ ਲੰਗਰ ਆ। ਕਰੋ ਚੈੱਕ, ਇੱਧਰ ਚਾਚੇ ਹੋਣੇ ਖੜੇ। ਇੱਧਰ ਬਾਈ ਰਸ਼ ਬਹੁਤ ਆ, ਉੱਧਰ ਮੰਡੀ ਵਾਲੇ ਰਾਹ ਤੇ, ਤੇ ਇੱਧਰ ਲਾਇਆ ਹੋਇਆ। ਕਰੋ ਚੈੱਕ ਮਿੱਤਰੋ, ਲੱਗੇ ਹੋਏ ਆ ਤੇ ਤੁਹਾਨੂੰ ਦਿਖਾਉਂਦੇ ਆ। ਕਰੋ ਚੈੱਕ ਮਿੱਤਰੋ, ਟਰੈਕਟਰ ਖੜੇ ਆ ਇੱਧਰ ਸਾਰੇ।
ਮੰਜੀ ਸਾਹਿਬ ਤੋਂ ਚੱਲਣੀ ਸੀ। ਉਸ ਸਮੇਂ ਦੀ ਸਰਕਾਰ ਨੂੰ ਉਹ ਇੱਕ ਬਾਬੇ ਨੇ ਵੰਗਾਰਿਆ ਸੀ।
ਕਰੋ ਚੈੱਕ ਮਿੱਤਰੋ। ਤੇ ਬਾਈ ਇੱਧਰ ਟੈਂਟ ਲੱਗਿਆ ਹੋਇਆ, ਭਾਨੇ ਸਿੱਧੂ ਹੋਣੇ ਆਏ ਹੋਏ ਆ।
ਕਿਤੇ ਮਾਨ ਸਾਹਿਬ ਪੰਜਾਬ ਦੀ ਅਣਖ ਤੇ ਗੈਰਤ ਨੂੰ ਉਗਾ ਕੇ ਕਿਤੇ ਇਹਨਾਂ ਨੂੰ ਉਸ ਰਾਹ ਤੇ ਨਾ ਤੋਰ ਦਿਓ।
ਕਰੋ ਚੈੱਕ ਮਿੱਤਰੋ, ਜੋਧਾ ਮੰਡੀ ਦੇ ਵਿੱਚ ਆ ਬਾਈ।
ਵਿਚਾਰੋ ਇਸ ਗੱਲ ਨੂੰ। ਇਹ ਮਿੱਟੀ ਸਾਡੀ ਮਾਂ ਹੈ, ਸਾਡੀ ਅਣਖ ਹੈ, ਸਾਡੀ ਗੈਰਤ ਹੈ, ਸਾਡੀ ਇੱਜ਼ਤ ਹੈ।
ਕਰੋ ਚੈੱਕ ਮਿੱਤਰੋ, ਪੱਖੇ ਪੁੱਖੇ ਲਾਏ ਹੋਏ ਆ, ਗਰਮੀ ਬਹੁਤ ਆ ਬਾਈ। ਦੇਖੋ,
ਤੁਸੀਂ ਕਿਤੇ ਬੜੇ ਬੜੇ ਲਾਲਿਆਂ ਦੇ ਢਿੱਡ ਭਰਨ ਵਾਸਤੇ ਅਡਾਨੀਆਂ ਅੰਬਾਨੀਆਂ ਦੇ ਰਾਹ ਤੇ ਚੱਲ ਕੇ ਉਹ ਮੋਦੀ ਵਾਲਾ ਕੰਮ ਕਿਤੇ ਤੁਸੀਂ ਨਾ ਕਰ ਬੈਠੇ ਹੋ। ਆਪ ਬਣਿਆ ਫਿਰਦੇ ਪੰਜਾਬ ਦਾ ਕਸਟੋਡੀਅਨ, ਪਹਿਰੇਦਾਰ ਬਣਦੇ ਤੇ ਪਹਿਰੇਦਾਰ। ਅੱਜ ਸਾਨੂੰ ਐ ਲੱਗਦਾ ਜਿਹੜੀ ਕੁੱਤੀ ਪਹਿਰੇ ਤੇ ਰੱਖੀ ਸੀ ਚੋਰਾਂ ਨਾਲ ਰਲ ਗਈ ਹੈ। ਇਹ ਚੋਰਾਂ ਨਾਲ ਰਲ ਗਈ ਹੈ। ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਕਿਰਤੀਆਂ ਦੀ ਅੱਜ ਕਿਰਤ ਨੂੰ ਲੁੱਟਣ ਦੀ ਬਿਲਕੁਲ ਲੱਗ ਪਈ ਹੈ।
ਕਰੋ ਚੈੱਕ ਮਿੱਤਰੋ, ਇਕੱਠ ਵਧੀ ਜਾਂਦਾ ਬਾਈ, 3:30 ਵਜੇ ਤੱਕ ਆ।
ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਹੁਣ ਵੀ ਆਪਦੀ ਗਲਤੀ ਸੁਧਾਰ ਲੈ ਤੇ ਸ਼ਾਇਦ ਇਹਨਾਂ ਲੋਕਾਂ ਦੇ ਮਨਾਂ 'ਚ ਰਹਿਮ ਆ ਜਾਏ ਤੇ ਤੈਨੂੰ ਪਿੰਡਾਂ 'ਚ
ਤੇ ਬਾਈ ਜੁੜੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਬਾਅਦ ਚ। ਕਰੋ ਚੈੱਕ ਮਿੱਤਰੋ, ਇੱਧਰ ਲੰਗਰ ਲੰਗਰ ਲੱਗਿਆ ਹੋਇਆ ਬਾਈ, ਰੋਟੀਆਂ ਰਾਟੀਆਂ ਮਿਲਦੀਆਂ ਨੇਗੀਆਂ, ਪਾਣੀ ਪੂਣੀ ਸਾਰਾ ਇੰਤਜ਼ਾਮ ਕੀਤਾ ਹੋਇਆ ਇੱਥੇ।
ਤੇਰੀ
ਤੇ ਬਾਈ ਗਰਮੀ ਬਹੁਤ ਆ, ਪੱਖੇ ਵੀ ਕੋ ਕਰਦੇ ਕੁਰਦੇ ਨਹੀਂਗੇ ਬਾਈ।
ਕਰਾਣੀ ਔਖਾ ਤੈਨੂੰ ਪਿੰਡ 'ਚ ਵੜਨਾ ਔਖਾ ਕਰ ਦੇਣਗੇ।
ਕਰੋ ਚੈੱਕ ਮਿੱਤਰੋ,
ਇਹਨਾਂ ਨੇ ਆਪਣਾ ਮਨ ਮੰਨ ਕਟਵਾ ਲੈਣਾ ਇਸ ਮਿੱਟੀ ਵਾਸਤੇ। ਇੱਕ ਮੈਂ ਤੁਹਾਨੂੰ ਸਿੱਧਾ ਕਰਦੇ ਸਲਾਮ ਹੈ ਤੁਹਾਡੀ ਸੋਚ ਤੇ।
ਕਰੋ ਚੈੱਕ ਬਾਈ।
ਪਹਿਲਾਂ ਅਸੀਂ ਲੜਦੇ ਸੀ ਜ਼ਮੀਨ ਦਾ ਮੁੱਲ ਵਧਾਉਣ ਵਾਸਤੇ, ਪਹਿਲਾਂ ਅਸੀਂ ਲੜਦੇ ਸੀ ਸਾਨੂੰ ਰੇਟ ਵੱਧ ਮਿਲ ਜਾਏ। ਸਿੱਧਾ ਤੁਸੀਂ ਅੱਜ ਇਹ ਕਹਿ ਰਹੇ ਹੋ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣੀ। ਇਹ ਜ਼ਮੀਨ ਸਾਡੀ ਅਣਖ ਹੈ, ਸਾਡੀ ਗੈਰਤ ਹੈ, ਸਾਡੀ ਸੋਚ ਹੈ।
ਉਧਰ ਬਾਈ ਸਟੇਜ ਲੱਗਿਆ ਹੋਇਆ।
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਸ ਪੰਜਾਬ ਦੀ ਧਰਤੀ ਤੇ ਬੇਅਦਬੀਆਂ ਹੋ ਰਹੀਆਂ। ਜੇ ਪੰਥ ਰਹੇਗਾ ਤੇ ਗ੍ਰੰਥਾਂ ਦੀ ਹੋਈ ਬੇਅਦਬੀ ਦਾ ਇਨਸਾਫ ਵੀ ਰਹੇਗਾ। ਜੇ ਤੁਹਾਡੀ ਹੋਂਦ ਰਹਿ ਗਈ ਤੇ ਤੁਸੀਂ ਇਹੋ ਜਿਹੇ ਬਾਹਰੋਂ ਆਏ ਧਾਰਮੀਆਂ ਨੂੰ ਤੁਹਾਡਾ ਸੋਚ ਹੈ, ਜਿੱਥੋਂ ਲੰਗਰ ਚੱਲਦਾ ਹੈ, ਜਿੱਥੋਂ ਤੁਹਾਡੀ ਗੈਰਤ ਜਿਉਂਦੀ ਹੈ, ਜਿੱਥੇ ਤੁਹਾਡੀਆਂ ਔਰਤਾਂ ਬੱਚੀਆਂ ਸੁਰੱਖਿਅਤ ਨੇ।
ਕਰੋ ਚੈੱਕ ਮਿੱਤਰੋ, ਇੱਧਰ ਸਾਰੇ ਟਰੈਕਟਰ ਖੜੇ ਆ ਤੇ ਰੇੜੀਆਂ ਰੂੜੀਆਂ ਬਾਈ ਪੂਰੀਆਂ ਆਈਆਂ ਹੋਈਆਂ। ਕਰੋ ਚੈੱਕ ਮਿੱਤਰੋ,
ਜੇ ਉਹ ਜ਼ਮੀਨ ਚਲੇ ਗਈ, ਇਹ ਹੱਕ ਚਲਾ ਗਿਆ ਤੇ ਫੇਰ ਦੁਨੀਆ ਦੇ ਉੱਤੇ ਕੋਈ ਧਰਤੀ ਨਹੀਂ ਜਿਹੜੀ ਤੁਹਾਡੀ ਸਰਦਾਰੀ ਕਾਇਮ ਰੱਖ ਸਕੇ।
ਇੱਧਰ ਆ ਬਾਈ ਸਟੇਜ। ਕਰੋ ਚੈੱਕ ਮਿੱਤਰੋ, ਸਾਰੀਆਂ ਗਲੀਆਂ ਭਰੀਆਂ ਪਈਆਂ ਬਾਈ। ਕਰੋ ਚੈੱਕ ਮਿੱਤਰੋ, ਗੱਡੀਆਂ ਗੱਡੀਆਂ ਖੜੀਆਂ ਸਾਰੇ ਪਾਸੇ।
ਇਹ ਤੁਹਾਨੂੰ ਸੋਚਣਾ ਹੋਵੇਗਾ ਤੇ ਇਹ ਗੱਲ ਤਹੱਈਆ ਕਰ ਲਓ। ਆ ਜਿਹੜੀ ਭਾਰਤਮਾਲਾ ਪ੍ਰੋਜੈਕਟ ਦੇ ਉੱਤੇ ਅਸੀਂ ਆਪਣੀ ਜ਼ਮੀਨ ਦੀ ਵੱਧ ਕੀਮਤ ਮੰਗ ਰਹੇ ਹਾਂ, ਉਹ ਇਸ
ਤੇ ਬਾਈ ਜੁੜੇ ਰਹੋ ਵਲੌਗ ਦੇ ਵਿੱਚ, ਮਿਲਦੇ ਆ ਬਾਅਦ ਚ। ਕਰੋ ਚੈੱਕ ਮਿੱਤਰੋ, ਨਾਰੰਗਵਾਲ ਵਾਲੇ ਰਾਹ ਤੇ ਆ ਬਾਈ। ਇੱਧਰ ਮੰਡੀ ਆ, ਇੱਧਰ ਆ ਰਾਹ ਤੇ ਫਿਰਦੇ ਆ ਬਾਈ, ਇੱਧਰ ਵੀ ਗੱਡੀਆਂ ਹੀ ਗੱਡੀਆਂ, ਇੱਧਰ ਵੀ ਬਾਈ ਫੁੱਲ ਹੋਇਆ ਪਿਆ। ਕਰੋ ਚੈੱਕ ਮਿੱਤਰੋ, ਦੇਖੋ ਬਾਈ, ਕਰੋ ਚੈੱਕ। ਤੇ ਬਾਈ ਇੱਧਰ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਉਹ ਦੇਖੋ ਫੋਰਸ ਵਿੱਚ ਬੈਠੀ ਆ। ਕਰੋ ਚੈੱਕ ਮਿੱਤਰੋ, ਦੇਖੋ ਬਾਈ ਪੂਰਾ ਇਕੱਠ ਆ, ਸਾਰਾ ਰੋਡ ਭਰਿਆ ਪਿਆ। ਤੇ ਬਾਈ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਵਲੌਗ ਦੇ ਵਿੱਚ। ਕਰੋ ਚੈੱਕ ਮਿੱਤਰੋ, ਮੇਨ ਰੋਡ ਵੀ ਫੁੱਲ ਹੋਇਆ ਪਿਆ। ਹਾਂਜੀ ਬਾਈ, ਘਰੇ ਚੱਲੇ ਸੀਗੇ ਤੇ ਮੁੜ ਕੇ ਆਉਂਦੇ ਆ ਫੇਰ ਆਪਾਂ ਦੁਬਾਰਾ ਇੱਥੇ ਧਰਨੇ ਤੇ। ਕਰੋ ਚੈੱਕ ਮਿੱਤਰੋ, ਉਧਰ ਸਾਰੀ ਕਲੋਨੀ ਭਰੀ ਪਈ ਆ ਆਪਣੇ ਆਰੇ ਵਾਲੀ ਦੂਰੀ। ਤੇ ਬਾਈ ਮਿਲਦੇ ਆ ਬਾਅਦ ਚ, ਜੁੜੇ ਰਹੋ ਵਲੌਗ ਦੇ ਵਿੱਚ। ਲਓ ਵੀ ਮਿੱਤਰੋ, ਆ ਗਏ ਸੀਗੇ ਘਰੋਂ ਫੇਰ, ਪੈਸੇ ਪੂਸੇ ਚੱਕਣ ਗਏ ਸੀਗੇ ਤੇ ਆ ਗਏ ਮਿੱਤਰੋ। ਇਹ ਤਾਂ ਕਹਿੰਦੇ 3:30 ਵਜੇ ਤੱਕ ਚੱਲਣਾ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ, ਖਾਣ ਪੀਣ ਲੱਗਦੇ ਆ ਕੁਛ।
ਅੱਗੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਾਹਾਂ ਨੂੰ ਰੱਖਿਆ ਕਰੋ।
ਆ ਗਏ ਸੀਗੇ ਮੰਡੀ ਵੱਲ ਫਿਰ।
ਥੱਲੇ, ਥੱਲੇ ਨਹੀਂ, ਨੀਚੇ ਨਹੀਂ, ਮੈਂ ਕਹਿੰਦਾ ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ। ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਹਮਲੇ ਸਾਰੀਆਂ ਚੀਜ਼ਾਂ ਤੇ ਆ। ਪੰਜਾਬ ਸਰਕਾਰ ਮੁਰਦਾਬਾਦ!
ਬਾਈ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਪੰਡਾਲ ਦੇ ਵਿੱਚ ਬੈਠੇ ਰਹਿਣਾ ਹੈ, ਸ਼ਾਂਤੀ ਬਣਾਈ ਰੱਖਣਾ ਹੈ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਬੋਲਣਾ ਹੈ। ਅਭਿਮਨਿਊ ਕੋਹਾੜ ਜੀ, ਸੂਬਾ ਪ੍ਰਧਾਨ।
ਮਿੱਤਰੋ, ਮਸਾਲਾ ਸੋਡਾ ਪੀਣ ਲੱਗੇ ਹੋਏ ਸੀ ਤੇ ਫਿਰ ਚੱਲਦੇ ਆ ਬਾਅਦ ਚ। ਇੱਧਰ ਅਰਜਨ ਨੋਵੋ ਖੜਾ, ਕਰੋ ਚੈੱਕ। ਤੇ ਬਾਈ ਫਿਰ ਚੱਲਾਂਗੇ ਬਾਅਦ ਚ, ਘਰੇ ਚੱਲੀਏ ਕਿਉਂਕਿ ਇਹ ਵੀ ਸਮਾਪਤੀ ਹੋਣ ਵਾਲੀ ਆ। ਚਲੋ ਬਾਈ, ਮਿਲਦੇ ਆ ਬਾਅਦ ਚ।
करके छोड़ देते हैं और 10 साल, 15 साल बाद जब उस जमीन की कीमत 100 गुना हो जाती है, तब उस जमीन को बेच के मालामाल हो जाते हैं। ये इन कारखाना मालिकों का, इन फैक्ट्री मालिकों का, इन रियल एस्टेट बिल्डरों का षड्यंत्र है, तो ये सरकार के साथ मिलकर रच रहे हैं। मैं आपको छोटे छोटे तीन उदाहरण दूंगा साथियों, आप उससे समझने का प्रयास करना कि ये जमीन कितनी कीमती है। कुछ नौजवान कहते
ਹਾਂਜੀ ਮਿੱਤਰੋ, ਘਰੇ ਚੱਲੇ ਸੀਗੇ ਤੇ ਚੈਨਲ ਨੂੰ ਕਰ ਲਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਇਹੋ ਜਿਹੀਆਂ ਨਵੀਆਂ ਵੀਡੀਓ ਦੇਖਣ ਲਈ।